ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ ਜੀ, ਸਾਰੀ ਫੰਕਸ਼ਨਲ ਰਹਿਣੇ ਵਾਲੀ ਆ ਤੇ ਲੈ ਕੇ ਆਏ ਹਾਂ ਡਰੈਸਿਸ। ਬਹੁਤ ਪਿਆਰੀਆਂ ਪਿਆਰੀਆਂ ਡਰੈਸਿਸ ਲੈ ਕੇ ਆਏ ਹਾਂ। ਗਰਾਰਾ ਸ਼ਰਾਰਾ ਸੂਟ ਹੋਣਗੇ, ਵਨ ਪੀਸ ਹੋਣਗੇ, ਇਹਨਾਂ ਦੇ ਵਿੱਚ ਲਹਿੰਗਾ ਸੂਟ ਹੋਣਗੇ ਜੀ, ਉਹ ਤੁਸੀਂ ਸਾਰੇ ਨਾਲ ਦੀ ਨਾਲ ਦੇਖ ਲਿਓ। ਇਹ ਡਰੈਸ ਅਸੀਂ ਤੁਹਾਨੂੰ ਕਾਫੀ ਘੱਟ ਪ੍ਰਾਈਸ ਤੇ ਦੇ ਰਹੇ ਹਾਂ। ਪਹਿਲਾਂ ਇਹਨਾਂ ਦਾ ਪ੍ਰਾਈਸ ਸੀਗਾ ਕੁਝ 9500 ਦੇ ਲਗਭਗ ਤੇ ਅੱਜ ਅਸੀਂ ਤੁਹਾਨੂੰ ਦੇ ਰਹੇ ਹਾਂ 7000 ਦੇ ਵਿੱਚ, ਕਿਉਂਕਿ ਇਹ ਬੁਕਿੰਗ ਕੈਂਸਲ ਹੋਈ ਆ ਜੀ, ਤਾਂ ਕਰਕੇ ਅਸੀਂ ਤੁਹਾਨੂੰ ਇਹ ਡਰੈਸਿਸ ਦੇ ਰਹੇ ਹਾਂ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਜਿਹੜਾ ਵੀ ਅੱਜ ਦੀ ਵੀਡੀਓ 'ਚ ਤੁਹਾਨੂੰ ਡਰੈਸ ਪਸੰਦ ਆਈ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਸੋਹਣੀ ਜੀ ਆ, ਉਹ ਹੁਣ ਤੁਸੀਂ ਦੇਖ ਲਿਓ ਸਾਰੀ। ਠੀਕ ਹੈ ਜੀ, ਕੁਛ ਇੱਕ ਵਿੱਚ ਨਵਾਂ ਐਡ ਆਨ ਕੀਤਾ ਤੇ ਕੁਛ ਇੱਕ ਜਿਹੜੀ ਬੁਕਿੰਗ ਕੈਂਸਲ ਹੋਈ ਉਹ ਵਾਲੀ ਤੁਹਾਨੂੰ ਦਿਖਾ ਰਹੇ ਆ। ਘੱਟ ਪ੍ਰਾਈਸ 'ਚ ਦੇ ਰਹੇ ਹਾਂ ਜੀ ਸਾਰੀ ਇਹ ਤੁਹਾਨੂੰ ਅਸੀਂ ਲਹਿੰਗਾ ਸੂਟ। ਦੇਖੋ ਜੀ, ਇਹ ਹੈਗਾ ਲਹਿੰਗਾ, ਬਹੁਤ ਪਿਆਰਾ, ਠੀਕ ਹੈ। ਇੱਦਾਂ ਇਹ ਸਾਰੇ ਤੇ ਵਰਕ ਰਹੂਗਾ, ਫਰੰਟ ਬੈਕ ਸਾਰੇ ਦੇ ਉੱਪਰ ਵਰਕ ਹੈ ਜੀ, ਠੀਕ ਹੈ। ਇਹਦੇ ਨਾਲ ਹੈਗੀ ਹੈ ਜੀ ਇਹ ਸ਼ਰਟ, ਇਹ ਸਟਿਚ ਕੀਤੀ ਹੋਈ ਆ, ਸੈਮੀ ਸਟਿਚ ਹੈ, ਲੌਂਗ ਸ਼ਰਟ ਆ ਤੇ ਗੋਟਾ ਪੱਤੀ ਦਾ ਕੰਮ ਹੋਇਆ ਵਾ ਸਾਰੀ ਇਸ ਡਰੈਸ ਦੇ ਉੱਪਰ। ਬਾਕੀ ਇਹ ਸ਼ਰਟ ਨੂੰ ਵੈਸੇ ਤਾਂ ਇਹ ਲੌਂਗ ਦੇ ਵਿੱਚ ਆ ਜਾਏਗੀ, ਐਦਾਂ ਆਏਗੀ ਇਸ ਦੀ ਲੈਂਥ, ਐਦਾਂ ਆਏਗੀ ਜੀ ਇਹ ਸਾਰੀ ਡਰੈਸ, ਨੀਚੇ ਤੱਕ ਲੌਂਗ ਸ਼ਰਟ ਜਾਏਗੀ ਇਹ। ਤੇ ਬਾਕੀ ਜੇ ਤੁਸੀਂ ਇਹਨੂੰ ਸ਼ਾਰਟ ਵਗੈਰਾ ਕਰਵਾਉਣਾ ਤਾਂ ਈਜ਼ੀਲੀ ਕਰਵਾ ਸਕਦੇ ਹੋ। ਇਹਦਾ ਸਾਈਜ਼ ਮੈਂ ਤੁਹਾਨੂੰ ਦੱਸਦਾ ਨਹੀਂ, ਕਿਉਂਕਿ ਅੱਜ ਦੀ ਡਰੈਸ ਹੀ ਸਾਰੀਆਂ ਤੁਹਾਨੂੰ ਜ਼ਿਆਦਾਤਰ ਸਟਿਚਸ ਮਿਲਣਗੀਆਂ ਤੇ ਅੰਦਰਲੀ ਸਾਈਡ ਮਾਰਜਨ ਕਾਫੀ ਜ਼ਿਆਦਾ, ਤੁਸੀਂ ਇਹਨਾਂ ਨੂੰ ਲੂਜ਼ ਕਰਵਾ ਸਕਦੇ ਹੋ, ਠੀਕ ਹੈ। ਤੇ ਸਾਈਜ਼ ਹੈਗਾ ਜੀ ਇਹਦਾ, ਜਿਹੜੀ ਹੁਣ ਇਸ ਟਾਈਮ ਰੈਡੀ ਡਰੈਸ ਆ, ਉੱਪਰੋਂ ਹੈਗਾ ਜੀ 22 ਚੈਸਟ ਕੋਲੋਂ ਤੇ ਵੇਸਟ ਹੈਗੀ ਇਹਦੀ 19, 19, ਹਿੱਪ ਹੈਗੀ ਹੈ ਜੀ ਇਹਦੀ 23.5, 23। ਇਹਦੇ ਵਿੱਚੋਂ ਤੁਹਾਡੀ ਮਤਲਬ ਕਿ 25 ਇੰਚ ਹਿੱਪ ਤੱਕ ਇਹ ਲੂਜ਼ ਹੋ ਜਾਣਗੇ, ਕਿਉਂਕਿ ਮਾਰਜਨ ਬਹੁਤ ਜ਼ਿਆਦਾ ਹੈ। ਬਾਕੀ ਜਿਨ੍ਹਾਂ ਨੇ ਘੱਟ ਕਰਨਾ ਉਹ ਤਾਂ ਜਿੱਦਾਂ ਮਰਜ਼ੀ ਈਜ਼ੀਲੀ ਕਰ ਸਕਦੇ ਆ ਜੀ। ਮਤਲਬ ਇਹ ਡਰੈਸ ਜਿਹੜੀ ਮੈਂ ਤੁਹਾਨੂੰ ਸਾਈਜ਼ ਦੱਸਿਆ, ਇਹ 2 ਇੰਚ ਤੱਕ ਵੱਧ ਸਕਦੇ ਆ ਤੇ ਬਾਕੀ ਘੱਟ ਵਾਲਿਆਂ ਵਾਸਤੇ ਤਾਂ ਆਪਸ਼ਨ ਹੈਗੀ ਹੋਈ ਆ। ਨੈਕਸਟ ਇਹਦਾ ਦੁਪੱਟਾ ਚਨੌਨ ਸ਼ਿਫੋਨ ਦੇ ਉੱਪਰ, ਇਹ ਹੈਗਾ ਇਹਦਾ ਦੁਪੱਟਾ ਚਨੌਨ ਸ਼ਿਫੋਨ ਦਾ, ਸਾਰੇ 'ਚ ਹੈਗਾ ਵਰਕ ਬਹੁਤ ਪਿਆਰਾ, ਇਹ ਸਾਰਾ ਵਰਕ ਹੈ ਜੀ। ਬਹੁਤ ਸੋਹਣੀ ਲੁੱਕ ਹੈ ਇਸ ਡਰੈਸ ਦੀ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸਿਆ, ਸਾਰੀ ਡਰੈਸਿਸ ਅੱਜ ਦੀਆਂ ਰਹਿਣਗੀਆਂ 7000 ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ ਸੇਮ ਦੇ ਵਿੱਚ। ਇਹ ਦੇਖੋ ਕਿੰਨਾ ਸੋਹਣਾ ਕਲਰ ਆ, ਮਹਿੰਦੀ ਮਸਟਰਡ ਕਲਰ ਆ ਜੀ, ਬਹੁਤ ਸੋਹਣਾ, ਪਿਸਤਾ ਦੇ ਨਾਲ ਨਿਓਨ ਸ਼ੇਡ।
ਕਲਰ ਜਿਹੜਾ ਮਰਜ਼ੀ ਲੈ ਲਓ। ਮਤਲਬ ਤੁਹਾਨੂੰ ਸਟਿਚ ਡਰੈਸ ਤੁਹਾਨੂੰ, ਕਿਉਂਕਿ ਲਹਿੰਗਿਆਂ ਦੀ ਜਿਹੜੀ ਸਟਿਚਿੰਗ ਹੁੰਦੀ ਹੈ, ਜਿੱਦਾਂ ਕਲੀਆਂ ਪਾ ਕੇ ਬਣਾਇਆ ਹੋਇਆ, ਤਾਂ ਇਹਨਾਂ ਦੀ 2500 3000 ਤੱਕ ਇਹਨਾਂ ਦੀ ਸਟਿਚਿੰਗ ਹੁੰਦੀ ਹੈ, ਹਨਾ। ਤੁਹਾਨੂੰ ਵਿਦ ਸਟਿਚਿੰਗ ਬਹੁਤ ਜ਼ਿਆਦਾ ਬੈਨੀਫਿਟ ਮਿਲ ਰਿਹਾ ਹੈ ਤੇ ਉੱਪਰ ਤੋਂ ਸਟੱਫ ਇਹਨਾਂ ਦਾ ਬਹੁਤ ਜ਼ਿਆਦਾ ਫਾਈਨ ਹੈ। ਇਹ ਜਿਹੜੇ ਮੈਂ ਤੁਹਾਨੂੰ ਇਹ ਮਟੀਰੀਅਲ ਦਿਖਾ ਰਹੀ ਹਾਂ, ਇਹ ਸਾਰਾ ਫਰੈਸ਼ ਦੇ ਵਿੱਚ ਹੈ। ਬਹੁਤ ਸੋਹਣੀਆਂ ਡਰੈਸਿਸ ਨੇ ਜੀ। ਇਹਦੇ ਨਾਲ ਇਹ ਵਾਲਾ ਕਲਰ ਸ਼ਰਟ ਦਾ ਤੇ ਇਹ ਹੈਗਾ ਜੀ ਦੁਪੱਟੇ ਦਾ। ਠੀਕ ਹੈ, ਤਿੰਨ ਕਲਰ ਨੇ ਸੇਮ ਹੀ ਡਿਜ਼ਾਈਨ ਦੇ ਵਿੱਚ। 7000 ਪ੍ਰਾਈਸ ਆ। ਨੈਕਸਟ ਦੇ ਰਹੀ ਹਾਂ ਤੁਹਾਨੂੰ ਗੋਟਾ ਪੱਤੀ ਦੇ ਉੱਪਰ। ਇਹ ਵੀ ਲਹਿੰਗਾ ਸੂਟ ਹੈ ਜੀ, ਲਹਿੰਗਾ ਡਰੈਸ ਇੱਦਾਂ ਸਾਰੀ ਕੇਨ ਵਗੈਰਾ ਲਗਾ ਕੇ ਨੀਚੇ ਫੁੱਲ ਤੁਹਾਨੂੰ ਸਟਿਚ ਮਿਲ ਰਹੀ ਹੈ। ਇਹ ਸਿਰਫ ਇਹਦੀ ਇਲਾਸਟਿਕ ਵਗੈਰਾ ਤੁਹਾਡੇ ਸਾਈਜ਼ ਦੇ ਅਕੋਰਡਿੰਗ ਮੈਂ ਤੁਹਾਨੂੰ ਦੱਸ ਦਾਂਗੀ ਸ਼ਰਟ ਦਾ ਕੀ ਸਾਈਜ਼ ਆ। ਬਾਕੀ ਜਿਨ੍ਹਾਂ ਨੇ ਇਹਦੀ ਲੈਂਥ ਪ੍ਰੋਪਰ ਹੈਗੀ ਹੈ ਲਹਿੰਗੇ ਦੀ, ਇਹ ਫ੍ਰੀ ਲੈਂਥ ਆ, ਤਕਰੀਬਨ 42 45 ਦੇ ਨੀਅਰ ਅਬਾਊਟ ਹੋਏਗਾ। ਇਹ ਹੈਗਾ ਜੀ 45, ਠੀਕ ਹੈ। ਅਗਰ ਤੁਹਾਡੀ ਇਹ ਕਮਰ ਨਹੀਂ ਆਉਂਦੀ ਹੈਗੀ ਤਾਂ ਤੁਹਾਡੀ ਲੈਂਥ ਜਿੱਦਾਂ ਆਏਗੀ ਜੀ 40 ਆਏਗੀ ਤੇ ਉਰੇ ਲੂਜ਼ ਹੋ ਜਾਏਗਾ। ਆਪਾਂ ਇਹਨੂੰ ਕਟਿੰਗ ਕਰਕੇ ਉਰੇ ਇਲਾਸਟਿਕ ਪਾ ਦਾਂਗੇ, ਮਤਲਬ ਇਹ ਹੈਵੀ ਸਾਈਜ਼ ਦੇ ਵੀ ਬਣ ਸਕਦੇ ਆ। ਤੇ ਇਹ ਹੈਗੀ ਇਹਦਾ ਬੈਕ ਸਾਰਾ, ਫਰੰਟ ਸੇਮ ਰਹੂਗਾ, ਵਰਕ ਬਹੁਤ ਜ਼ਿਆਦਾ ਹੈ। ਇਹਦੇ ਨਾਲ ਤੁਹਾਨੂੰ ਮਿਲੇਗਾ ਜੀ ਇਹ ਕਾਫੀ ਪਿਆਰੀ ਕੁੜਤੀ, ਬਹੁਤ ਸੋਹਣੀ ਡਰੈਸ ਆ। ਸਾਈਜ਼ ਪਿੱਛੇ ਡਰੈਸ ਰਹਿ ਜਾਂਦੀ ਹੈ ਤੁਹਾਡੀ ਲੈਣ ਤੋਂ, ਕਿਉਂਕਿ ਤੁਸੀਂ ਕਹਿੰਦੇ ਮਿਣ ਕੇ ਦੱਸੋ ਜੀ ਕੀ ਹੈ, ਫਿਰ ਉਹ ਮੇਰੇ ਕੋਲ ਨਾ ਫੋਟੋ ਪਾਉਣ ਦਾ ਟਾਈਮ ਹੁੰਦਾ ਨਾ ਸਾਈਜ਼ ਮੇਜ਼ਰ ਕਰਨ ਦਾ, ਮੈਂ ਤੁਹਾਨੂੰ ਤਾਂ ਕਰਕੇ ਦੱਸ ਰਹੀ ਹਾਂ। ਇਹ ਉੱਪਰੋਂ ਹੈਗੀ ਜੀ 21, ਨੀਚੇ ਤੋਂ 19 ਤੇ 23। ਮਾਰਜਨ ਤੁਹਾਨੂੰ ਮੈਂ ਸਭ 'ਚ ਦੱਸਦੀ ਹਾਂ ਜੀ, ਪੂਰਾ 2-2 ਇੰਚ ਦਾ ਦੇਖੋ ਮਾਰਜਨ ਹੈਗਾ, ਇੰਨਾ ਇੰਨਾ 2-2 ਇੰਚ ਦਾ ਮਾਰਜਨ ਆ। ਤੁਸੀਂ ਜਿੱਦਾਂ ਮਰਜ਼ੀ ਹਿੱਪ ਤੱਕ ਲੂਜ਼ ਕਰਵਾ ਸਕਦੇ ਹੋ ਇਹਨਾਂ ਨੂੰ। ਇਹਦੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ, ਇਹ ਬੇਸ ਹੈਗਾ ਔਰਗੈਂਜ਼ਾ ਦਾ, ਸ਼ਰਟ ਵੀ ਔਰਗੈਂਜ਼ਾ ਤੇ ਬਣੀ ਹੋਈ ਆ, ਦੁਪੱਟਾ ਵੀ, ਤੇ ਇਹਦਾ ਜਿਹੜਾ ਘੱਗਰਾ ਸਕਰਟ ਉਹ ਵੀ ਔਰਗੈਂਜ਼ਾ ਤੇ ਬਣੀ ਹੋਈ ਆ। ਇਹਦੇ ਵੀ ਤੁਸੀਂ ਕਲਰ ਦੇਖ ਲਓ, ਇਹ ਕਲਰ ਬਹੁਤ ਸੋਹਣਾ ਹੈ। ਬਹੁਤ ਸੋਹਣੀਆਂ ਡਰੈਸਿਸ ਨੇ ਰੈਡੀ।
ਠੀਕ ਹੈ ਜੀ। ਤੇ ਇੱਕ ਤੁਹਾਨੂੰ ਦੇਣ ਜਾ ਰਹੀ ਹਾਂ ਮੈਂ ਨੈਕਸਟ ਡਰੈਸ। ਇਹ ਡਬਲ ਸ਼ੇਡ ਦੇ ਵਿੱਚ ਆ। ਇਹਦਾ ਪ੍ਰਾਈਸ ਸੀਗਾ 9500। ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈ ਹੈ, ਲਾਸਟ ਪੀਸ ਰਹਿ ਗਿਆ ਜੀ, ਕਿਉਂਕਿ ਕਿਸੇ ਦੀ ਬੁਕਿੰਗ ਸੀਗੀ ਸਾਡੇ ਕੋਲ ਇਹ ਰੱਖੀ ਹੋਈ, ਤਾਂ ਹੁਣ ਅਸੀਂ ਕੱਢ ਰਹੇ ਹਾਂ ਇਹਨੂੰ। ਇਹ ਹੈਗਾ ਬਹੁਤ ਪਿਆਰਾ ਇਹਦਾ ਕੁੜਤਾ, ਕੁੜਤੀ ਬਹੁਤ ਸੋਹਣੀ ਆ, ਲੌਂਗ ਲੈਂਥ ਦੇ ਵਿੱਚ ਆ ਜੀ। ਇਹਦਾ ਵੀ ਸਾਈਜ਼ 21, 19 ਤੇ ਇਹ ਘੱਟ ਲੱਗਦਾ। ਮੈਂ ਤੁਹਾਨੂੰ ਮੇਜ਼ਰ ਕਰਕੇ ਦੱਸਦੀ ਹਾਂ ਸਾਈਜ਼ ਇਹਦਾ ਵੀ। ਹਾਂਜੀ, ਇਹ ਵੀ 21 ਤੇ 19 ਹੀ ਆਏਗਾ। 23 ਆਏਗੀ ਇਹਦੀ ਹਿੱਪ, 18 ਆ ਰਹੀ ਹੈ ਨੀਚੇ ਤੋਂ ਤੇ ਹਿੱਪ ਆ ਰਹੀ ਹੈ ਇਸ ਦੀ 22, 22 ਹਿੱਪ ਹੈ ਜੀ, 18 ਇਸ ਦੀ ਕਮਰ ਆ ਤੇ ਉੱਪਰੋਂ ਹੈਗਾ ਇਹ 20, 20.5। ਇਹ ਆਏਗਾ ਜੀ ਇਸ ਦਾ ਦੁਪੱਟਾ, ਬਹੁਤ ਸੋਹਣਾ ਜਿਹਾ। ਨੈਕਸਟ ਹੈਗੀ ਆ ਜੀ ਬਹੁਤ ਸੋਹਣੀ ਡਰੈਸ, ਬਹੁਤ ਪਿਆਰੀ। ਦੇਖੋ ਕਿੰਨੀ ਪਿਆਰੀ ਡਰੈਸ ਆ। ਠੀਕ ਹੈ, ਇਹ ਹੈਗੀ ਇਹਦੀ ਫਲੇਅਰ। ਇਹ ਫਰੋਕ ਸਟਾਈਲ 'ਚ ਬਣੀ ਹੋਈ ਆ। ਇਹ ਹੈਗੀ ਹੈ ਜੀ ਬੈਕ ਸਾਈਡ, ਚਨੌਨ ਸ਼ਿਫੋਨ ਦਾ ਸਟੱਫ ਹੈ ਇਹ, ਚਨੌਨ ਦੇ ਉੱਪਰ ਬਣੀ ਹੋਈ ਆ। ਤੇ ਇਸ ਦੇ ਵਿੱਚ ਇੱਕ ਸਾਈਡ ਤੇ ਤਾਂ ਜ਼ਿਪ ਲੱਗੀ ਹੋਈ ਆ ਤੇ ਦੂਜੀ ਸਾਈਡ ਦੇ ਵਿੱਚ ਮਾਰਜਨ ਤੁਹਾਨੂੰ ਇਸ 'ਚ ਘੱਟ ਹੀ ਮਿਲੇਗਾ, ਇੰਚ ਕੁ ਖੁੱਲੇਗੀ ਜੀ ਇਹ ਡਰੈਸ। ਠੀਕ ਹੈ ਜੀ, 1 ਇੰਚ ਖੁੱਲੇਗੀ ਡਰੈਸ ਇਹ। ਤੇ ਇਹਦਾ ਹੈਗਾ ਸਾਈਜ਼ 20, 18। ਨੀਚੇ ਦਾ ਕੋਈ ਚੱਕਰ ਨਹੀਂ ਹੈਗਾ ਜੀ, ਨੀਚੇ ਫਰੋਕ ਸਟਾਈਲ 'ਚ। ਉੱਪਰੋਂ 20 ਆ ਤੇ ਨੀਚੇ ਤੋਂ ਹੈਗਾ 19। ਇਹ ਹੈਗਾ ਜੀ ਇਹਦਾ ਕਲੀਆਂ ਵਾਲਾ ਪਲਾਜ਼ੋ। ਬਹੁਤ ਸੋਹਣੀ ਡਰੈਸ ਆ, ਕਿਸੇ ਨੇ ਮਹਿੰਦੀ ਹਲਦੀ ਤੇ ਪਾਣੀ ਹੋਵੇ, ਫੰਕਸ਼ਨਲ ਡਰੈਸ ਆ ਇਹ, ਬਹੁਤ ਸੋਹਣੀ ਸੋਹਣੀ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਸੋਹਣੇ ਆ। ਦੇਖੋ ਸੈਕਿੰਡ ਪ੍ਰਾਈਸ ਹੈਗਾ ਜੀ ਇਸ ਡਰੈਸ ਦਾ 7000। ਨੈਕਸਟ ਦੇ ਰਹੀ ਹਾਂ, ਇਹ ਵੀ ਦੇਖੋ ਕਿੰਨੀ ਸੋਹਣੀ ਚੀਜ਼ ਆ, ਮਲਟੀ ਸ਼ੇਡ ਦੇ ਵਿੱਚ। ਇਹਦੀਆਂ ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਵਰਕ ਮਿਲੂਗਾ, ਚਨੌਨ ਸ਼ਿਫੋਨ ਦੇ ਉੱਪਰ ਹੈ ਵੀ। ਠੀਕ ਹੈ, ਇਹ ਹੈਗਾ ਜੀ ਜਿੱਦਾਂ ਪਲਾਜ਼ੋ ਸੂਟ ਹੁੰਦੇ ਨੇ, ਇਹ ਫ੍ਰੀ ਲੈਂਥ ਸੂਟ ਆ। ਹਾਂਜੀ, ਇਹ ਉੱਪਰੋਂ ਇਹਦੀ ਚੈਸਟ ਹੈਗੀ ਹੈ 24 ਤੇ 24, 22.5। ਹਿੱਪ ਹੈਗੀ ਹੈ ਜੀ ਇਸ ਦੀ 25.5। ਠੀਕ ਹੈ ਜੀ। ਕੁਛ ਤੁਸੀਂ ਇਦਾਂ ਦਾ ਵੀ ਟਰਾਈ ਕਰ ਸਕਦੇ ਹੋ, ਇਹ ਵੀ ਬਹੁਤ ਸੋਹਣੀ ਚੀਜ਼ ਆ। ਇਹਨੂੰ ਤੁਸੀਂ ਘੱਟ ਜਿੰਨਾ ਮਰਜ਼ੀ ਕਰ ਲਓ, ਤੁਹਾਡੀ ਫਿਟਿੰਗ ਦੇ ਅਕੋਰਡਿੰਗ ਇਹਦੀ ਬਹੁਤ ਸੋਹਣੀ ਸ਼ੇਪ ਆ ਜਾਣੀ। ਇਹ ਥੋੜਾ ਜਿਹਾ ਜਿੱਦਾਂ ਕਿਸੇ ਦਾ ਹੈਵੀ ਨਾਪ ਹੁੰਦਾ ਏ, ਉੱਦਾਂ ਹੋ ਜਾਂਦਾ ਏ। ਇਹ ਹੈਗਾ ਇਹਦੇ ਨਾਲ ਪਿੰਕ, ਜਿੱਦਾਂ ਦੀਆਂ ਬਾਜੂ ਨੇ ਉਦਾਂ ਦਾ ਪਲਾਜ਼ੋ ਤੇ ਉਦਾਂ ਦਾ ਹੀ ਹੈਗਾ ਜੀ ਪਿੰਕ ਚਨੌਨ ਸ਼ਫੋਨ ਦਾ ਦੁਪੱਟਾ। ਇਹ ਸਾਰੀ ਹੀ ਡਰੈਸ ਚਨੌਨ ਸ਼ਫੋਨ ਦੇ ਉੱਪਰ ਬਣੀ ਹੋਈ ਆ ਤੇ ਪ੍ਰਾਈਸ ਹੈਗਾ ਇਸ ਡਰੈਸ ਦਾ 7000, 7000 ਦੀ ਆ ਜੀ। ਕਲਰ ਦੇਖ ਲਓ ਇਹਦੇ ਵਿੱਚ, ਸਾਈਜ਼ ਸੇਮ ਹੈ ਜਿਹੜਾ ਮੈਂ ਤੁਹਾਨੂੰ ਮੈਂਸ਼ਨ ਕੀਤਾ। ਬਹੁਤ ਸੋਹਣੀਆਂ 3D ਡਰੈਸਾਂ ਬਣੀਆਂ ਹੋਈਆਂ, ਚਨੌਨ ਸ਼ਫੋਨ ਦੇ ਉੱਪਰ ਬਣੀਆਂ ਹੋਈਆਂ। ਸ਼ਰਟਾਂ ਖੋਲ ਕੇ ਦਿਖਾ ਦਿੰਦੀ ਹਾਂ ਕਿਉਂਕਿ ਸ਼ਰਟਾਂ ਹੈਗੀਆਂ ਨੇ ਤਿੰਨ ਕਲਰਾਂ ਦੀਆਂ ਤੇ ਦੁਪੱਟਾ ਤੇ ਪਲਾਜ਼ੋ ਹੈਗਾ ਜੀ ਸੇਮ ਕਲਰ ਦਾ। ਨੈਕਸਟ ਡਰੈਸ ਤੁਸੀਂ ਦੇਖ ਸਕਦੇ ਹੋ, ਇਹ ਵੀ ਬਹੁਤ ਸੋਹਣੀ ਆ। ਬਹੁਤ ਪਿਆਰੀ ਲੁੱਕ ਹੈ ਜੀ ਇਸ ਡਰੈਸ ਦੀ ਵੀ। ਠੀਕ ਹੈ, ਇਹ ਪਾਕਿਸਤਾਨੀ ਸਟਾਈਲ 'ਚ ਬਣੀ ਹੋਈ ਹੈ ਥੋੜੀ ਜਿਹੀ। ਇਹਦਾ ਸਾਈਜ਼ ਵੀ ਮੈਂ ਤੁਹਾਨੂੰ ਮੈਂਸ਼ਨ ਕਰ ਦਿੰਦੀ ਹਾਂ। ਇਹਦਾ ਸਾਈਜ਼ ਹੈਗਾ ਜੀ ਉਹੀ 24 ਤੇ ਹਿੱਪ ਹੈਗੀ ਆ 26। ਠੀਕ ਹੈ ਜੀ, 24 ਉੱਪਰੋਂ ਆ, ਹਿੱਪ ਹੈਗੀ ਹੈ ਇਹਦੀ 26, 24 ਇਹਦੀ ਚੈਸਟ ਆ ਤੇ ਇਹਦੇ ਨਾਲ ਹੈਗਾ ਜੀ ਇਹ ਲੂਜ਼ ਪਲਾਜ਼ੋ, ਪੈਂਟ ਪਲਾਜ਼ੋ ਆਏਗਾ ਲੂਜ਼ ਦੇ ਵਿੱਚ, ਜਿਹਨੂੰ ਲੂਜ਼ਰ ਪਲਾਜ਼ੋ ਬੋਲ ਦਿੰਦੇ ਆ। ਤੇ ਨਾਲ ਹੈਗਾ ਜੀ ਇਹ ਚਨੌਨ ਸ਼ਫੋਨ ਦਾ ਦੁਪੱਟਾ। ਇਹ ਵੀ ਬਹੁਤ ਪਿਆਰਾ 3D suit ਬਣਿਆ ਹੋਇਆ। ਦੇਖੋ ਕਿੰਨੇ ਸੋਹਣੇ ਕਲਰ ਕੰਟਰਾਸਟ ਨੇ ਇਹਨਾਂ ਦੇ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਸਾਈਜ਼ ਸੇਮ ਰਹੂਗਾ। ਇੱਕ ਮਿਲ ਜਾਏਗਾ ਜੀ ਮਰਜੈਂਟਾ ਸ਼ਰਟ ਆ, ਪਰਪਲ ਪਲਾਜ਼ੋ ਆ ਤੇ ਗ੍ਰੀਨ ਇਹਦਾ ਦੁਪੱਟਾ ਹੈ। ਇਹ ਫਰੋਜ਼ੀ ਗ੍ਰੀਨ ਜਿਹਾ, ਠੀਕ ਹੈ। ਨੈਕਸਟ ਹੈਗੀ ਹੈ ਜੀ ਮਹਿੰਦੀ ਵਾਸਤੇ ਡਰੈਸ। ਇਹ ਆਏਗੀ ਥੋੜੀ ਜਿਹੀ ਪੈਪਲਮ ਸਟਾਈਲ ਦੇ ਉੱਪਰ, ਸ਼ਾਰਟ ਫਰਾਕ ਜਿਹਨੂੰ ਬੋਲ ਦਿੰਦੇ ਆ। ਠੀਕ ਹੈ, ਇਦਾਂ ਬਣਿਆ ਹੋਇਆ ਜੀ ਨੈਕ, ਟੋਟਲੀ ਜਰਕਨ ਦੇ ਉੱਪਰ ਬਣੀ ਹੋਈ ਡਰੈਸ ਆ ਇਹ। ਫਰੰਟ ਬੈਕ ਸਾਰਾ ਹੈਵੀ ਮਿਲੂਗਾ, ਨੈਕ ਵੀ ਹੈਵੀ ਆ, ਬਾਜੂ ਵੀ, ਇਹ ਵੀ ਚਨੌਨ ਸ਼ਫੋਨ ਦੇ ਉੱਪਰ ਆ। ਇਹਦੇ ਨਾਲ ਹੈਗਾ ਇਹ ਇਦਾਂ ਕਲੀਆਂ ਵਾਲਾ ਲੂਜ਼ ਪਲਾਜ਼ੋ। ਠੀਕ ਹੈ, ਸਾਰੇ ਤੇ ਵਰਕ ਮਿਲੂਗਾ ਚਨੌਨ ਸ਼ਫੋਨ ਦਾ, ਫੋਰ ਸਾਈਡ ਬਾਰਡਰ ਦੇ ਨਾਲ ਬਹੁਤ ਪਿਆਰਾ ਜਿਹਾ ਦੁਪੱਟਾ। ਪ੍ਰਾਈਸ ਤੁਹਾਨੂੰ ਅੱਜ ਦੀ ਸਾਰੀ ਹੀ ਵੀਡੀਓ ਦਾ ਪਤਾ ਹੈ ਜੀ। ਕਲਰ ਇਹਦੇ ਵਿੱਚ ਸੈਕਿੰਡ ਆ।
ਹਾਂਜੀ, ਇਹ ਹੈਗਾ ਬਹੁਤ ਸੋਹਣਾ ਸੂਟ ਪਾਕਿਸਤਾਨੀ, ਠੀਕ ਹੈ ਜੀ। ਇਹ ਹੈਗਾ ਸੈਮੀ ਸਟਿਚ ਦੇ ਵਿੱਚ, ਇਹਦੀਆਂ ਬਲੂ ਕਲਰ ਦੀਆਂ ਬਾਜੂ ਨੇ ਤੇ ਫਰੋਜ਼ੀ ਕਲਰ ਦਾ ਸੂਟ ਆ। ਇਹ ਤੁਹਾਨੂੰ ਸਾਰੀ ਉੱਪਰ ਤੱਕ ਇਹ ਪੇਸਟਿੰਗ ਦਿੱਤੀ ਹੋਈ ਆ, ਵਿੱਚ ਲਾਈਨਿੰਗ ਦਿੱਤੀ ਹੋਈ ਆ। ਇਹ ਜਸਟ ਤੁਸੀਂ ਆਪਣੀ ਫਿਟਿੰਗ ਦੇ ਅਕੋਰਡਿੰਗ ਇਹਨੂੰ ਸਟਿਚ ਕਰਵਾਉਣਾ ਹੈ, ਠੀਕ ਹੈ ਜੀ। ਵਰਕ ਬਹੁਤ ਸੋਹਣਾ ਹੈ, ਨੈਕ ਸਾਰਾ ਓਰੀਜਨਲ ਮਿਰਰ ਦੇ ਨਾਲ ਹੈ ਇਸ ਦਾ, ਠੀਕ ਹੈ। ਇਦਾਂ ਦੀ ਕੁਝ ਲੁੱਕ ਹੈ ਜੀ, ਬਹੁਤ ਪਿਆਰੀ ਡਰੈਸ ਦੀ। ਇਹ ਸੈਮੀ ਸਟਿਚ ਹੈ, ਸਿਰਫ ਇਹਦਾ ਨੈਕ ਬਣਿਆ ਹੋਇਆ, ਸਾਈਡਾਂ ਤੇ ਤੁਹਾਨੂੰ ਇਹਨੂੰ ਆਪਣੀ ਫਿਟਿੰਗ ਦੇ ਅਕੋਰਡਿੰਗ ਸਟਿਚ ਕਰਵਾਉਣਾ ਪੈਣਾ। ਤੇ ਨਾਲ ਹੈਗਾ ਇਹ ਫਰੋਜ਼ੀ ਕਲਰ ਦਾ ਹੀ ਪਲਾਜ਼ੋ ਤੇ ਬਲੂ ਕਲਰ ਦਾ ਹੈਗਾ ਜੀ ਦੁਪੱਟਾ। ਦੁਪੱਟਾ ਪਿਓਰ ਸ਼ਿਫੋਨ ਤੇ ਰਹੂਗਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਦੋ। ਇਹਦਾ ਸੈਕਿੰਡ ਕਲਰ ਆ ਪੀਚ ਮਰਜੈਂਟਾ ਦਾ ਕੰਟਰਾਸਟ ਹੈ, ਇਹ ਡਾਰਕ ਪੀਚ ਜਿਹਾ ਸ਼ੇਡ ਹੁੰਦਾ ਜਿਹੜਾ, ਉਹ ਵਾਲਾ ਕਲਰ ਆ ਜੀ। ਇਹ ਇਹਦਾ ਪਲਾਜ਼ੋ ਆ ਤੇ ਇਹਦਾ ਦੁਪੱਟਾ ਹੈ। ਇੱਕ ਹੈਗੀ ਹੈ ਲਹਿੰਗਾ ਡਰੈਸ, ਇਹ ਹੈਗੇ ਕਰੇਪ ਦੇ ਉੱਪਰ ਬਹੁਤ ਜ਼ਿਆਦਾ ਫਲੇਅਰ ਦੇ ਨਾਲ, ਠੀਕ ਹੈ ਜੀ। 4 ਮੀਟਰ ਫਲੇਅਰ ਦੇ ਨਾਲ ਇਹਦਾ ਲਹਿੰਗਾ, ਇਹ ਬਹੁਤ ਸੋਹਣਾ ਕਰੇਪ ਦੇ ਉੱਪਰ ਹੈ, ਸਾਰਾ ਹੀ ਓਰੀਜਨਲ ਮਿਰਰ ਦੇ ਨਾਲ ਰਹੂਗਾ ਜੀ ਇਹ। ਤੇ ਜਿਹੜਾ ਇਹਦਾ ਬਲਾਊਜ਼ ਆ ਉਹ ਬਹੁਤ ਜ਼ਿਆਦਾ ਡਿਜ਼ਾਈਨਰ ਬਣਿਆ ਹੋਇਆ। ਇਹਦਾ ਬਲਾਊਜ਼ ਆ, ਨੀਚੇ ਸਾਰਾ ਇਹ ਪੈਡਡ ਦੇ ਨਾਲ ਰਹੂਗਾ ਜੀ ਬਲਾਊਜ਼, ਤੇ ਉੱਪਰੋਂ ਇਹਨੂੰ ਕੋਟ ਕਾਲਰ ਦਾ ਡਿਜ਼ਾਈਨ ਦੇ ਕੇ ਹੈਵੀ ਸਲੀਵਸ ਦੇ ਨਾਲ ਕੁਛ ਐਦਾਂ ਕੱਟ ਸਲੀਵ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੋਇਆ। ਬਹੁਤ ਸੋਹਣਾ ਲਹਿੰਗਾ ਹੈ। ਇਹ ਸਾਡਾ ਬੁੱਕ ਕੀਤਾ ਹੋਇਆ ਸੀਗਾ ਜੀ, ਬੁਕਿੰਗ ਕੈਂਸਲ ਹੋਈ ਆ। ਤੇ ਪ੍ਰਾਈਸ ਇਹਦਾ ਬਹੁਤ ਜ਼ਿਆਦਾ ਸੀਗਾ, 10,000 ਦੇ ਲਗਭਗ ਸੀਗਾ ਇਹਦਾ, ਤੇ ਅੱਜ ਤੁਹਾਨੂੰ ਸਿਰਫ 7000 'ਚ ਦੇ ਰਹੇ ਹਾਂ। ਤੇ ਰਿਕੁਐਸਟ ਵੀ ਕਰਦੇ ਆ ਜਿਹੜੇ ਇੱਦਾਂ ਰਖਵਾ ਲੈਂਦੇ ਆ ਤੇ ਬਾਅਦ ਚੋਂ ਕੈਂਸਲ ਕਰ ਜਾਂਦੇ ਆ ਜੀ, ਉਹਨਾਂ ਅੱਗੇ ਰਿਕੁਐਸਟ ਆ ਵੀ ਪਲੀਜ਼ ਇੱਦਾਂ ਨਾ ਕਰਿਆ ਕਰੋ। ਇਹ ਸੂਟ ਹੈ ਜੀ, ਇਹ ਵੀ ਮੇਰੀ ਇੱਕ ਭੈਣ ਨੇ ਰਖਵਾਇਆ ਸੀਗਾ, ਤਿੰਨ ਵਾਰੀ ਪੁੱਛਿਆ ਮੈਂ ਫਾਈਨਲ ਆ? ਹਾਂਜੀ, ਸਾਡਾ ਫਾਈਨਲ ਹੈ, ਵਿਸ਼ਵਾਸ ਕਰੋ ਜੀ। ਇਹ ਸਾਡੇ ਵਿਸ਼ਵਾਸ ਦੇ ਨਤੀਜੇ ਨੇ ਜਿਹੜੇ ਅਸੀਂ ਬਿਨਾਂ ਪੇਮੈਂਟ ਤੋਂ ਰੱਖ ਲੈਂਦੇ ਆ, ਠੀਕ ਹੈ ਜੀ। ਇਹ ਹੈਗਾ 5 ਮੀਟਰ ਦਾ ਸ਼ਿਮਰ ਦਾ ਸੂਟ, ਠੀਕ ਹੈ, ਤੇ ਬਹੁਤ ਸੋਹਣਾ ਵਰਕ ਹੈ ਇਸ ਦੇ ਉੱਪਰ। ਨਾਲ ਹੈਗਾ ਜੀ ਇਹਦੇ ਲਹਿੰਗਾ।
5 ਮੀਟਰ ਦੇ ਸੂਟ ਦੇ ਨਾਲ ਤੁਹਾਨੂੰ ਇਹ ਲਹਿੰਗਾ ਮਿਲ ਜਾਏਗਾ ਤੇ ਨਾਲ ਹੈਗਾ ਇਹ ਬਹੁਤ ਪਿਆਰਾ ਜਿਹਾ ਇਹਦਾ ਸ਼ਿਮਰ ਦਾ ਹੀ ਦੁਪੱਟਾ। ਇਹਦਾ ਪ੍ਰਾਈਸ ਸੀਗਾ ਜੀ 9500, ਹੁਣ ਤੁਹਾਨੂੰ 8500 ਦਾ ਮਿਲੂਗਾ ਜੀ, 8500 ਦਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ 'ਚ ਜੋ ਵੀ ਡਰੈਸ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਕਮੈਂਟ ਕਰਕੇ ਜਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ, ਲਾਈਕ ਜਰੂਰ ਕਰਿਆ ਕਰੋ ਤੇ ਤੁਹਾਨੂੰ ਕਮੈਂਟ ਤਾਂ ਕਰਨੇ ਹੀ ਪੈਣੇ, ਕਿਉਂਕਿ ਮੈਂ ਤੁਹਾਨੂੰ ਦੇਣਾ ਜੀ ਗਿਫਟ, ਕਿਉਂਕਿ ਜਿਨ੍ਹਾਂ ਦੇ ਕਮੈਂਟ ਆਉਂਦੇ ਆ, ਮੈਂ ਇੱਕ ਵੀਕ ਦੇ ਵਿੱਚ ਇੱਕ ਸੂਟ ਕੱਢਦੀ ਹੁੰਦੀ ਹਾਂ। ਦੋ ਮੇਰੇ ਨਿਕਲ ਚੁੱਕੇ ਆ ਤੇ ਹੁਣ ਆਪਾਂ ਇਹਨੂੰ ਕੰਟੀਨਿਊ ਰੱਖਾਂਗੇ ਇੱਦਾਂ ਹੀ। ਬਾਕੀ ਵੀਡੀਓ ਦੇਖਣ ਲਈ thank you ਜੀ, thank you so much.